ਅੱਜ ਉਹਨਾਂ ਲਈ ਬਹੁਤ ਵੱਡਾ ਇਤਿਹਾਸਕ ਦਿਨ ਸੀ ਕਿ ਪੰਜਾਬ ਸਰਕਾਰ ਔਰ ਮੁੱਖ ਮੰਤਰੀ ਸਾਹਿਬ ਸ਼੍ਰੀ khuralgarh Sahib ਦੀ ਧਰਤੀ, ਜਿਹੜੀ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਧਰਤੀ ਤੇ ਚਾਰ ਸਾਲ ਗਿਆਰਾਂ ਮਹੀਨੇ ਔਰ ਤਕਰੀਬਨ ਪੰਜ ਸਾਲ ਦਾ ਸਮਾਂ ਇੱਥੇ ਰਹੇ ਹੀ ਨਹੀਂ ਇਕੱਲੇ। ਉਸ ਵੇਲੇ ਦੇ ਮੌਕੇ ਦਾ ਜਿਹੜਾ ਇੱਥੋਂ ਦਾ ਰਾਜਾ ਸੀ, ਰਾਜਾ ਬੈਣ, ਉਹਨਾਂ ਨੇ ਉਹਨਾਂ ਦੀ ਭਗਤੀ ਤੋਂ, ਉਹਨਾਂ ਦੀ ਸ਼ਕਤੀ ਤੋਂ ਇੰਨਾ ਉਹ ਮਤਲਬ ਦੁਖੀ ਸੀਗਾ ਕਿ ਉਹਨਾਂ ਨੂੰ ਜੇਲ੍ਹ ਵਿੱਚ ਵੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਇਸੇ ਧਰਤੀ ਤੇ ਉਹਨਾਂ ਨੇ ਕੈਦ ਕੀਤਾ ਸੀ। ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅੱਜ ਦੇ ਮੌਕੇ ਤੇ ਆ ਕੇ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਨਮਨ ਕਰਨਾ, ਔਰ ਇਕੱਲਾ ਨਮਨ ਹੀ ਨਹੀਂ ਕਰਨਾ, ਵੀਹ ਫਰਵਰੀ ਵੀਹ ਸੌ ਸਤਾਈ ਤੱਕ ਇੱਕ ਸਾਲ ਦੇ ਤਿੰਨ ਸੌ ਪੈਂਹਠ ਦਿਨਾਂ ਦੇ ਪ੍ਰੋਗਰਾਮਾਂ ਦਾ ਐਲਾਨ ਕਰਨਾ, ਇਹ ਸਮੁੱਚੇ ਪੰਜਾਬੀਆਂ ਲਈ ਔਰ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੀ ਸੰਗਤ ਲਈ ਇੱਕ ਬਹੁਤ ਵੱਡਾ ਐਲਾਨ ਹੈ। ਔਰ ਖੁਸ਼ੀ ਦੀ ਗੱਲ ਹੈ, ਜਿਹੜੀ ਇਹ ਯਾਦਗਾਰ ਸੀ ਇੱਥੇ, ਜਿਹੜੀ ਪਿਛਲੇ ਕਾਫੀ ਲੰਬੇ ਸਾਲਾਂ ਤੋਂ, ਦਸ ਸਾਲ ਤੋਂ ਲਗਭਗ ਬਣ ਰਹੀ ਸੀ, ਮੀਨਾਰੇ ਬੇਗਮਪੁਰਾ, ਇਹ ਪੰਜਾਬ ਸਰਕਾਰ ਦਾ ਪਹਿਲਾ ਉਪਰਾਲਾ ਆ ਜਿਹੜਾ ਲਗਭਗ ਪੂਰਾ ਹੋ ਚੁੱਕਾ ਆ। ਔਰ ਇੱਥੇ ਸਮੁੱਚੀਆਂ ਸੰਗਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਬਕਾਇਦਾ ਇੱਕ ਇੱਕ ਸਪੋਟ ਦੀ ਤਰ੍ਹਾਂ, ਇੱਕ ਰਿਲੀਜੀਅਸ ਸਪੋਟ ਦੀ ਤਰ੍ਹਾਂ, ਇੱਕ ਪੂਰੇ ਪਰਿਵਾਰ ਨੂੰ, ਬੱਚਿਆਂ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨੂੰ ਚਾਨਣ ਮਨਾਰਾ ਹੋਏਗਾ, ਉੱਥੋਂ ਮੋਟੀਵੇਟ ਹੋਣਗੇ ਗੁਰੂਆਂ ਦੀਆਂ ਸਿੱਖਿਆਵਾਂ ਤੇ ਚੱਲਣ ਲਈ। ਉਹਦਾ ਵੀ ਜਿਹੜਾ ਹੈਗਾ ਅੱਜ ਜਿਹੜਾ ਵਿਧੀਵਤ ਜਿਹੜਾ ਬਹੁਤ ਵੱਡਾ ਉਹ ਹੋ ਚੁੱਕਾ ਆ, ਆਰੰਭ ਹੋ ਚੁੱਕਾ ਆ।
ਗੜ੍ਹੀ ਸਾਹਿਬ, ਅਸੀਂ ਤੁਹਾਡੇ ਵੀਡੀਓ ਦੇਖਦੇ ਰਹਿੰਦੇ ਆ, ਜਿਹੜੇ ਕਈ ਲੋਕਾਂ ਨੇ ਜਨਮ ਦਿਆਂ ਨੇ ਜਾਅਲੀ ਡਿਗਰੀਆਂ ਲਾ ਕੇ ਉਹ ਐਸਸੀ ਬਣ ਕੇ ਸਰਵਿਸ ਕਰਦੇ ਆ, ਇਹਨੂੰ ਵੀ ਤੁਸੀਂ ਫੜਦੇ ਆ?
ਦੋ ਹਜ਼ਾਰ ਸੋਲਾਂ ਤੋਂ ਮੈਂ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਹੋਣ ਦੇ ਨਾਤੇ ਇਹ ਡਾਟਾ ਮੈਂ ਕਢਵਾਇਆ ਸੀਗਾ, ਜਿਹੜਾ ਲਗਭਗ ਪਿਛਲੇ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਅੱਜ ਤੱਕ ਇਹ ਸਿਰਫ ਲਗਭਗ ਡੇਢ ਸੌ ਦੇ ਕਰੀਬ ਦਾ ਆਇਆ।
ਹਾਂਜੀ ਠੀਕ ਹੈ ਜੀ, ਹਾਂਜੀ
ਸਹੀ ਡਾਟਾ ਤਾਂ ਮੇਰੇ ਤੋਂ ਤੁਸੀਂ ਫੋਨ ਕਰਕੇ ਪੁੱਛ ਲਿਓ।
ਹਾਂਜੀ।
ਸਿਰਫ ਡੇਢ ਸੌ ਸਰਟੀਫਿਕੇਟਾਂ ਦਾ ਇਹ ਰੌਲਾ ਸੀ, ਜਿਹਦੇ ਵਿੱਚੋਂ ਅੱਸੀ ਦੇ ਕਰੀਬ ਜਿਹੜੇ ਸਰਟੀਫਿਕੇਟ ਆ ਉਹ ਰੱਦ ਹੋ ਚੁੱਕੇ ਆ, ਸੱਤਰ ਦੇ ਕਰੀਬ ਜਿਹੜੇ ਹੈਗੇ ਆ ਉਹ ਇਨ ਦਾ ਪ੍ਰੋਸੈਸ ਵਾ, ਜਿਹਦੇ ਚ ਮੈਂ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਵੈਲਫੇਅਰ ਡਿਪਾਰਟਮੈਂਟ ਨੇ ਮੇਰੇ ਕੋਲੋਂ ਛੇ ਮਹੀਨੇ ਦਾ ਸਮਾਂ ਇਹਨਾਂ ਤੇ ਵੀ ਨਿਰਣਾ ਕਰਨ ਦਾ ਲਿਆ ਸੀਗਾ, ਲਗਭਗ ਤਿੰਨ ਮਹੀਨੇ ਬੀਤ ਚੁੱਕੇ ਆ।
ਹਾਂਜੀ ਠੀਕ ਹੈ ਜੀ, ਠੀਕ ਹੈ।
ਆਉਣੇ ਵਾਲੇ ਤਿੰਨ ਮਹੀਨੇ 'ਚ ਅਸੀਂ ਉਹਦਾ ਵੀ ਫੈਸਲਾ ਸਰਕਾਰ ਤੋਂ ਕਰਾਵਾਂਗੇ।
ਜਿਹੜੀ ਇੱਕ ਪ੍ਰਿੰਸੀਪਲ ਬੀਬੀ ਹੈ ਤਰਨਤਾਰਨ ਦੇ ਏਰੀਆ ਦੇ ਦਾ ਤੁਹਾਡੇ ਕੋਲ ਕੇਸ ਹੈ, ਉਹਦਾ ਕਿੱਦਾਂ ਹੋਇਆ?
ਮੇਰੇ ਕੋਲ ਰੋਜ਼ ਕੇਸ ਹੁੰਦੇ ਆ, ਰੋਜ਼ ਜਿਹੜੇ ਵੀ ਜਾਤੀ, ਧਰਮ, ਨਸਲ ਦੇ ਵਿਤਕਰੇ ਦੇ ਨਾਲ ਸਰਕਾਰੀ ਸੇਵਾਵਾਂ ਕਰਦੇ ਆ, ਨੌਕਰੀਆਂ ਕਰਦੇ ਆ, ਜਾਂ ਤਿੰਨ ਕਰੋੜ ਪੰਜਾਬੀਆਂ ਦੇ ਵਿੱਚ ਆਪਣਾ ਜੀਵਨ ਗੁਜ਼ਰ ਬਸਰ ਜਾਤੀ ਨਜ਼ਰੀਏ ਨਾਲ ਕਰਦੇ ਆ, ਜਾਤੀਵਾਦੀ ਨਜ਼ਰੀਏ ਨਾਲ ਕਰਦੇ ਆ, ਉਹਨਾਂ ਲਈ ਕਮਿਸ਼ਨ ਜਿਹੜਾ ਆ ਉਹ ਆਪਣਾ ਕਾਨੂੰਨੀ ਪ੍ਰਕਿਰਿਆ ਤਹਿਤ ਕੰਮ ਕਰਦਾ ਰਹੇ।
ਹਾਂਜੀ ਹਾਂਜੀ Thank you.